ਆਹ ਦੇਖੋ ਕਲਯੁੱਗ ਦੀ ਸੀਤਾ karwachoth ਵਾਲੇ ਦਿਨ ਘਰ ਵਾਲੇ ਨੂੰ ਲੈ ਗਈ ਗੋਦੀ ਚੱਕ ਕੇ। ਅਕਸਰ ਹੀ ਮਾੜੇ ਸਮੇਂ ਵਿੱਚ ਬਹੁਤ ਸਾਰੇ ਜੀਵਨ ਸਾਥੀ ਇਹੋ ਜਿਹੇ ਹੁੰਦੇ ਨੇ ਜੋ ਕਿ ਪਾਸਾ ਵੱਟ ਜਾਂਦੇ ਨੇ, ਪਰ ਉੱਥੇ ਹੀ ਕੁਝ ਖੁਸ਼ਕਿਸਮਤ ਲੋਕ ਵੀ ਹੁੰਦੇ ਨੇ ਜਿਨ੍ਹਾਂ ਨੂੰ ਹਮਸਫਰ ਇਦਾਂ ਦੇ ਮਿਲਦੇ ਨੇ ਜੋ ਕਿ ਕਿਸੇ ਵੀ ਹਾਲਾਤ ਵਿੱਚ ਸਾਥ ਨਹੀਂ ਛੱਡਦੇ। ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ, ਦਰਅਸਲ ਵੀਡੀਓ ਵਿੱਚ ਜੋ ਔਰਤ ਤੁਹਾਨੂੰ ਦਿਖਾਈ ਦੇ ਰਹੀ ਹੈ, ਇਸ ਦੇ ਘਰ ਵਾਲੇ ਦੀਆਂ ਕਿਸੇ ਬਿਮਾਰੀ ਕਾਰਨ ਲੱਤਾਂ ਖੜ ਗਈਆਂ ਸੀ ਅਤੇ karwachoth ਵਾਲੇ ਦਿਨ ਇਹ ਔਰਤ ਵਰਤ ਰੱਖਦੀ ਏ ਤੇ ਜਦੋਂ ਮੰਦਿਰ ਵਿੱਚ ਮੱਥਾ ਟੇਕਣ ਜਾਂਦੀ ਏ ਤਾਂ ਆਪਣੇ ਘਰ ਵਾਲੇ ਨੂੰ ਵੀ ਬੱਚਿਆਂ ਵਾਂਗ ਗੋਦੀ ਚੱਕ ਕੇ ਨਾਲ ਲੈ ਜਾਂਦੀ ਏ ਤਾਂ ਕਿ ਉਹ ਵੀ ਮੱਥਾ ਟੇਕ ਲਵੇ। ਜਦੋਂ ਔਰਤ ਮੰਦਿਰ ਦੇ ਅੰਦਰ ਜਾਂਦੀ ਏ ਤਾਂ ਲੋਕ ਉਸ ਨੂੰ ਬੜੀ ਹੈਰਾਨੀ ਨਾਲ ਦੇਖ ਰਹੇ ਹੁੰਦੇ ਨੇ ਤੇ ਉਸ ਦੀ ਵੀਡੀਓ ਵੀ ਬਣਾਉਣ ਲੱਗ ਜਾਂਦੇ ਨੇ, ਪਰ ਔਰਤ ਕਿਸੇ ਵੱਲ ਵੀ ਧਿਆਨ ਨਹੀਂ ਦਿੰਦੀ, ਆਪਣੇ ਘਰ ਵਾਲੇ ਨੂੰ ਮੰਦਿਰ ਦੇ ਅੰਦਰ ਲੈ ਜਾਂਦੀ ਏ। ਸੋ ਜਦੋਂ ਕਿਸੇ ਕੋਲ ਪੈਸਾ ਤੇ ਐਸ਼ੋ ਆਰਾਮ ਦੀ ਹਰ ਇੱਕ ਚੀਜ਼ ਹੁੰਦੀ ਹੈ ਤਾਂ ਉਸ ਨੂੰ ਕੋਈ ਵੀ ਛੱਡ ਕੇ ਨਹੀਂ ਜਾਂਦਾ, ਪਰ ਜਦੋਂ ਜ਼ਿੰਦਗੀ ਮਾੜਾ ਸਮਾਂ ਦਿਖਾਉਂਦੀ ਏ ਤਾਂ ਬਹੁਤ ਸਾਰੇ ਘਰ ਟੁੱਟ ਜਾਂਦੇ ਨੇ। ਪਰ ਸਲਾਮ ਹੈ ਇਸ ਭੈਣ ਨੂੰ ਜੋ ਕਲਯੁੱਗ ਵਿੱਚ ਵੀ ਸੀਤਾ ਬਣ ਕੇ ਪਤੀ ਦੀ ਸੇਵਾ ਕਰ ਰਹੀ ਏ। ਸੋ ਤੁਹਾਡੇ ਇਸ ਭੈਣ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਦੇ ਕੇ ਵੀਡੀਓ ਅੱਗੇ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।